ਆਪ ਲੇਹੁ ਤੁਮ ਕਥਾ
ਸੁਧਾਰੀ। ਧੰਨ ਵਾਹਿਗੁਰੂ। ਅਥ ਨਿਸੁੰਭ ਜੁਧ ਕਥਨੰ। ਦੋਹਰਾ। ਸੁੰਭ ਨਿਸੁੰਭ ਸੁਣਿਓ ਜਬੈ, ਰਕਤ ਬੀਰਜ ਕੋ ਨਾਸ। ਆਪ ਚੜਤ ਭੇ ਜੋਰ ਦਲ, ਸਜੇ ਪੁਰਸ਼ ਅਰ ਪਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਪਿਛਲੇ ਪ੍ਰਕਰਨ ਵਿੱਚ ਆਪ ਜੀ ਨੇ ਰਕਤ ਬੀਜ ਦੇ ਨਾਸ ਦਾ ਪ੍ਰਸੰਗ ਸਰਵਣ ਕੀਤਾ ਹੈ। ਹੁਣ ਸਾਹਿਬੇ ਕਮਾਲ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚੰਡੀ ਚਰਿੱਤਰ ਦੇ ਅੰਦਰ ਨਿਸੁੰਭ ਯੁੱਧ ਦਾ ਵਰਣਨ ਕਰਦੇ ਹਨ। ਨਿਸੁੰਭ ਵਧ ਇਹ ਕਥਾ ਹੁਣ ਆਰੰਭ ਹੋ ਰਹੀ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ।
ਅਥ ਨਿਸੁੰਭ ਜੁਧ ਕਥਨੰ।
ਹੁਣ ਮਹਾਰਾਜ ਨਿਸੁੰਭ ਦਾ ਯੁੱਧ ਕਥਨ ਕਰਦੇ ਹਨ।
ਦੋਹਰਾ। ਸੁੰਭ ਨਿਸੁੰਭ ਸੁਣਿਓ ਜਬੈ, ਰਕਤ ਬੀਰਜ ਕੋ ਨਾਸ।
ਜਦੋਂ ਸੁੰਭ ਨਿਸੁੰਭ ਨੇ ਸੁਣਿਆ ਕਿ ਰਕਤ ਬੀਰਜ ਮਾਰਿਆ ਗਿਆ ਹੈ,
ਆਪ ਚੜਤ ਭੇ ਜੋਰ ਦਲ, ਸਜੈ ਪੁਰਸ਼ ਅਰ ਪਾਸ।
ਆਪ ਚੜਤ ਭੇ ਜੋਰ ਦਲ, ਆਪ ਫਿਰ ਨਿਸੁੰਭ ਨੇ ਫੌਜਾਂ ਤਿਆਰ ਕੀਤੀਆਂ। ਆਪ ਮੈਦਾਨੇ ਜੰਗ ਵਿੱਚ ਜਾਣ ਦੀ ਉਹਨਾਂ ਨੇ ਸੋਚੀ ਔਰ ਆਪਣੇ ਪਰਸ ਅਰ ਪਾਸ, ਭਾਵ ਜਿਹੜੇ ਸ਼ਸਤਰ ਅਸਤਰ ਸਨ, ਜਿਹੜੇ ਉਹਨਾਂ ਦੇ ਕੋਲ ਕੁਹਾੜੇ ਸਨ, ਜਿਹੜੇ ਉਹਨਾਂ ਕੋਲ ਤਬਰ ਸਨ, ਉਹਨਾਂ ਨੇ ਸਜਾ ਲਏ।
ਭੁਜੰਗ ਪ੍ਰਯਾਤ ਛੰਦ। ਚੜੇ ਸੁੰਭ ਨਿਸੁੰਭ ਸੂਰਾ ਅਪਾਰੰ।
ਕਹਿੰਦੇ ਸੁੰਭ ਨਿਸੁੰਭ ਬੜੇ ਸੂਰਮਿਆਂ ਨੂੰ ਲੈ ਕੇ ਚੜ੍ਹੇ ਹਨ।
ਉਠੇ ਨਦ ਨਾਦੰ ਸੋ ਧੌਸਾ ਧੁਕਾਰੰ।
ਜਦੋਂ ਨਗਾਰਿਆਂ ਤੇ ਚੋਭਾਂ ਵੱਜੀਆਂ ਨੇ ਤੇ ਧਰਤੀ ਅਸਮਾਨ ਗੂੰਜ ਉੱਠਿਆ ਹੈ, ਚਾਰੇ ਪਾਸੇ ਧੌਂਸਿਆਂ ਦੀ ਧੁੰਕਾਰ ਹੋਈ ਹੈ।
ਭਈ 800 ਕੋਸ ਲਉ ਛਤਰ ਛਾਇੰ।
ਕਹਿੰਦੇ 800 ਕੋਹ ਤੱਕ ਤੇ ਤੰਬੂ ਹੀ ਛਾਏ ਹੋਏ ਸਨ, ਛਤਰ ਛਾਇੰ। 800 ਕੋਹ ਤੱਕ ਤੇ ਛਾਉਣੀ ਪਈ ਹੋਈ ਸੀ ਫੌਜ ਦੀ। ਮੀਲਾਂ ਦੇ ਸੈਂਕੜੇ ਮੀਲ ਤਾਂ ਤੰਬੂ ਲੱਗੇ ਹੋਏ ਸਨ।
ਭੱਜੇ ਚੰਦ ਸੂਰੰ ਡਰਿਓ ਦੇਵ ਰਾਇੰ।
ਤੇ ਚੰਦ ਸੂਰਜ ਵੀ ਕਹਿੰਦੇ ਉਹਨਾਂ ਤੋਂ ਵੇਖ ਕੇ ਭੱਜ ਗਏ ਸਨ ਡਰ ਕੇ। ਦੇਵਰਾਜ ਇੰਦਰ ਵੀ ਇਤਨਾ ਦਹਿਸ਼ਤ ਵਿੱਚ ਆ ਗਿਆ, ਉਹ ਵੀ ਮੈਦਾਨੇ ਜੰਗ ਵਿੱਚੋਂ ਦੌੜ ਗਿਆ।
ਟਕਾ ਭੁਕ ਭੇਰੀ ਟਕਾ ਟੁੰਕ ਢੋਲੰ।
ਭੇਰੀਆਂ ਦੀ ਭੁੰਕ ਭੁੰਕ ਸੁਣਾਈ ਦਿੰਦੀ ਸੀ, ਢੋਲਾਂ ਦੀ ਢੁੰਕ ਢੁੰਕ ਸੁਣਾਈ ਦਿੰਦੀ ਸੀ। ਢੋਲਾਂ ਤੇ ਡੱਕੇ ਵੱਜ ਰਹੇ ਸਨ ਤੇ ਭੇਰੀਆਂ ਵੱਜ ਰਹੀਆਂ ਸਨ।
ਕੜੀ ਨਖ ਸਿੰਘੰ ਮੁਖੰ ਡੱਡ ਕੋਲੰ।
ਕਹਿੰਦੇ ਜੋ ਸੂਰ ਦੇ ਮੂੰਹ ਵਿੱਚ ਫੜੀ ਹੋਈ ਹੈ ਧਰਤੀ, ਉਹ ਕਹਿੰਦੇ ਉਸ ਵੇਲੇ ਡੋਲਣ ਲੱਗ ਪਈ ਸੀ।
ਡਮਾ ਡਮ ਡਉਰੂ ਡਕਾ ਡੁੰਕ ਡੰਕੰ।
ਕਹਿੰਦੇ ਉਹ ਧਰਤੀ ਸ਼ੇਰ ਦੇ ਨਹੁੰ ਨਾਲ ਫਟ ਗਈ ਹੈ ਤੇ ਡੋਰੂ ਡਮਾ ਡਮ ਕਰਦੇ ਹਨ ਤੇ ਟੰਕਾ ਟੁੰਕ ਢੋਲ ਵੱਜਦੇ ਹਨ।
ਕਰੜੇ ਗ੍ਰਿੱਧ ਬ੍ਰਿਧੰ ਕਿਲਕਾਰ ਕੰਕੰ।
ਔਰ ਗਿੱਧਾਂ ਬੋਲਦੀਆਂ ਸਨ ਤੇ ਕਾਂ ਕਿਲਕਾਰੀਆਂ ਮਾਰਦੇ ਸਨ।
ਖੁਰੰ ਖੇਹ ਉਠੀ ਗਹਿਓ ਗਹਿਨ ਪੂਰੰ।
ਔਰ ਘੋੜਿਆਂ ਦੇ ਖੁਰਾਂ ਦੇ ਨਾਲ ਖੇਹ ਉੱਠ ਕੇ ਧਰਤੀ ਤੋਂ ਅਸਮਾਨ ਨੂੰ ਚੜ੍ਹ ਗਈ।
ਦਲੇ ਸਿੰਧ ਬਿੰਦੰ ਭਏ ਪੱਬ ਚੂਰੰ।
ਕਹਿੰਦੇ ਸੂਰਮਿਆਂ ਦੇ ਪੈਰਾਂ ਥੱਲੇ ਤੇ ਕਹਿੰਦੇ ਸਿੰਧ ਬਿੰਦ ਵੱਡੇ ਵੱਡੇ ਪਹਾੜ ਵੀ ਚੂਰ ਹੋ ਗਏ। ਐਡੇ ਐਡੇ ਜਿਹੜੇ ਪਹਾੜ ਸਨ ਨਾ, ਉਹ ਅੱਡੀਆਂ ਮਾਰ ਮਾਰ ਕੇ ਚੂਰ ਕਰਤੇ ਜੋ ਯੋਧਿਆਂ ਨੇ।
ਸੁਣੋ ਸੋਰ ਕਾਲੀ ਗਹਿ ਸ਼ਸਤਰ ਪਾਣੰ।
ਜਦੋਂ ਕਾਲੀ ਨੇ ਦੈਂਤਾਂ ਦਾ ਸ਼ੋਰ ਸੁਣਿਆ, ਨਿਸੁੰਭ ਦੀ ਫੌਜ ਦਾ ਇਹ ਸ਼ੋਰ ਸ਼ਰਾਬਾ ਸੁਣਿਆ, ਤਾਂ ਕਾਲੀ ਨੇ ਸ਼ਸਤਰ ਸਜਾ ਲਏ।
ਕਿਲਕਾਰ ਜੇਮੀ ਹਨੇ ਜੰਗ ਜਵਾਣੰ।
ਔਰ ਕਿਲਕਾਰਾ ਮਾਰ ਕੇ, ਜੈਕਾਰਾ ਗਜਾ ਕੇ ਮੈਦਾਨੇ ਜੰਗ ਵਿੱਚ ਆ ਗਈ ਤੇ ਯੋਧਿਆਂ ਨੂੰ ਖਾਣ ਲੱਗੀ। ਜੇਮੀ ਦਾ ਅਰਥ ਹੈ ਖਾ ਜਾਣਾ। ਕਹਿੰਦੇ ਵੈਰੀਆਂ ਦੇ ਦਲਾਂ ਨੂੰ ਖਾਣ ਲੱਗੀ ਹੈ, ਝਟਕਾਣ ਲੱਗੀ ਹੈ।
ਸਾਵਲ ਛੰਦ। ਗੱਜੇ ਬੀਰ ਗਾਜੀ।
ਕਹਿੰਦੇ ਸੂਰਮੇ ਗੱਜੇ ਹਨ।
ਤੁਰੇ ਤੁੰਦ ਤਾਜੀ।
ਤੇਜ਼ ਘੋੜੇ ਦੌੜੇ ਹਨ।
ਲੈ ਗੁਆਸ ਕਰਖੇ।
ਔਰ ਕਮਾਨਾਂ ਖਿੱਚ ਕੇ ਕੰਨਾਂ ਤਾਈਂ ਤੀਰਾਂ ਦੀ ਵਰਖਾ ਕੀਤੀ ਹੈ।
ਸਰੰ ਧਾਰ ਬਰਖੇ। ਤੇ ਸਿੰਘ ਗੱਜਿਓ।
ਇਧਰ ਚੰਡੀ ਦਾ ਸ਼ੇਰ ਭਬਕਿਆ ਹੈ।
ਸੰਖ ਬਜਿਓ।
ਉਧਰੋਂ ਚੰਡੀ ਨੇ ਸੰਖ ਵਜਾ ਦਿੱਤਾ ਹੈ।
ਨਾਦ ਪੂਰੰ।
ਇਹ ਦੋਵਾਂ ਦੀ ਆਵਾਜ਼ ਬ੍ਰਹਮੰਡ ਦੇ ਵਿੱਚ ਗੂੰਜ ਉੱਠੀ ਹੈ।
ਚਲੇ ਗਹਿਨ ਧੂਰੰ।
ਔਰ ਕਹਿੰਦੇ ਧਰਤੀ ਤੋਂ ਧੂੜ ਉੱਡ ਕੇ ਅਸਮਾਨ ਨੂੰ ਜਾ ਛੂਹੀ ਹੈ।
ਸ਼ਸਤਰ ਸਾਜੇ।
ਸਾਰਿਆਂ ਨੇ ਸ਼ਸਤਰ ਸਜਾ ਲਏ ਹਨ।
ਘੜੰ ਜੇਮ ਗਾਜੇ।
ਅੱਜ ਜਿਵੇਂ ਕਹਿੰਦੇ ਬੱਦਲ ਗੱਜਦੇ ਹਨ, ਇਸ ਤਰ੍ਹਾਂ ਸੂਰਮੇ ਗੱਜੇ ਹਨ।
ਚਲੇ ਤੇਜ ਤੈ ਕੈ।
ਔਰ ਤੇਜ਼ ਹੋ ਕੇ ਮੈਦਾਨੇ ਜੰਗ ਨੂੰ ਚੱਲ ਪਏ ਹਨ।
ਅਨੰਤ ਸ਼ਸਤਰ ਲੈ
ਅਨੰਤ ਸ਼ਸਤਰ ਲੈ ਕੇ ਚੱਲ ਪਏ, ਬੇਅੰਤ ਸ਼ਸਤਰ ਲੈ ਕੇ ਚੱਲ ਪਏ।
ਚਹੁ ਓਰ ਢੂਕੇ।
ਔਰ ਚੰਡੀ ਦੇ ਆਲੇ ਦੁਆਲੇ ਘੇਰਾ ਘੱਤ ਲਿਆ।
ਮੁਖੰ ਮਾਰ ਕੂਕੇ।
ਔਰ ਮੂੰਹ ਤੋਂ ਮਾਰੋ ਮਾਰ ਕਰਦੇ ਹਨ।
ਅਨੰਤ ਸ਼ਸਤਰ ਬੱਜੇ।
ਅਨੰਤ ਸ਼ਸਤਰ ਚੱਲੇ ਹਨ।
ਮਹਾਵੀਰ ਗੱਜੇ।
ਬੜੇ ਸੂਰਮੇ ਗੱਜੇ ਹਨ।
ਮੁਖੰ ਨੈਣ ਰਕਤੰ।
ਕਹਿੰਦੇ ਅੱਖਾਂ ਦੇ ਵਿੱਚ ਲਾਲੀ ਹੈ, ਅੱਖਾਂ ਨੇਤਰ ਲਹੂ ਲੁਹਾਨ ਹੋਏ ਪਏ ਨੇ ਸੂਰਮਿਆਂ ਦੇ।
ਧਰੇ ਭਾਣ ਸਖਤੰ।
ਔਰ ਹੱਥਾਂ ਵਿੱਚ ਬਰਛੀਆਂ, ਤੀਰ ਕਮਾਨ ਫੜੇ ਹੋਏ ਹਨ।
ਕੀਏ ਕ੍ਰੋਧ ਉਠੰ।
ਔਰ ਕਹਿੰਦੇ ਕ੍ਰੋਧ ਦੇ ਵਿੱਚ ਆ ਕੇ ਸੂਰਮੇ ਉੱਠੇ ਹਨ।
ਸਰੰ ਬ੍ਰਿਸ਼ਟ ਬੁੱਠੇ।
ਔਰ ਤੀਰਾਂ ਦੀ ਬਹੁਤ ਜ਼ਿਆਦਾ ਉਹਨਾਂ ਨੇ ਵਰਖਾ ਕੀਤੀ ਹੈ।
ਤੇ ਦੁਸ਼ਟ ਕੂਟੇ।
ਔਰ ਕਿੰਨੇ ਹੀ ਦੁਸ਼ਟ ਕੁੱਟ ਦਿੱਤੇ ਹਨ ਤੀਰਾਂ ਨਾਲ ਚੰਡੀ ਨੇ।
ਅਨੰਤਰਾਸਤ ਛੂਟੇ।
ਅਨੰਤ ਅਸਤਰ ਛੂਟੇ, ਬੇਅੰਤ ਸ਼ਸਤਰ ਚੱਲੇ ਹਨ।
ਕਰੀ ਬਾਣ ਬਰਖੰ।
ਔਰ ਤੀਰਾਂ ਦੀ ਵਰਖਾ ਕੀਤੀ ਹੈ।
ਕਰੀ ਦੇਵ ਹਰਖੰ।
ਦੇਵੀ ਬਹੁਤ ਆਨੰਦ ਵਿੱਚ ਆ ਕੇ ਯੁੱਧ ਕਰ ਰਹੀ ਹੈ, ਭਾਵ ਆਪਣੇ ਜੋਬਨ ਤੇ, ਕਿਉਂਕਿ ਚੰਡੀ ਦੀ ਖੁਸ਼ੀ ਤਾਂ ਉਦੋਂ ਹੀ ਹੁੰਦੀ ਹੈ ਜਦੋਂ ਮੈਦਾਨੇ ਜੰਗ ਵਿੱਚ ਹੋਵੇ। ਸੋ ਚੰਡੀ ਪ੍ਰਸੰਨ ਹੋ ਕੇ ਲੜ ਰਹੀ ਹੈ।
ਬੇਲੀ ਬਿੰਦਰਮ ਛੰਦ।
ਹਾਂ।
ਕਹਿ ਕਹਿ ਸੁ ਕੂਕਤ ਕੰਕੀਅੰ।
ਕਹਿੰਦੇ ਕਾਂ ਕਹਿ ਕਹਿ ਕਰਕੇ ਕੂਕਦੇ ਹਨ।
ਬਹਿ ਬਹਿਤ ਬੀਰ ਸੁ ਬੰਕੀਅੰ।
ਔਰ ਕਹਿੰਦੇ ਸੂਰਮਿਆਂ ਦੇ ਤਲਵਾਰਾਂ ਦੇ ਨਾਲ ਸ਼ਸਤਰ ਚੱਲਦੇ ਹਨ ਬਾਹਾਂ ਦੇ ਨਾਲ।
ਲਹਿ ਲਹਿਤ ਬਾਣ ਕਿਰਪਾਣਿਅੰ।
ਔਰ ਤੀਰਾਂ ਤਲਵਾਰਾਂ ਦੇ ਬਾਣਾਂ ਦੇ ਕਹਿੰਦੇ ਲਹਿ ਲਹਿਤ ਚਮਕਾਰ ਪੈਂਦੀ ਹੈ, ਸਾਰੇ ਪਾਸੇ ਲਹਿਰਾਂਦੇ ਨੇ ਸ਼ਸਤਰ।
ਗਹਿ ਗਹਿਤ ਪ੍ਰੇਤ ਮਸਾਣਿਅੰ।
ਪ੍ਰੇਤ ਮਸਾਣਿਅੰ। ਕਹਿੰਦੇ ਥਾਂ ਥਾਂ ਤੇ ਪ੍ਰੇਤ ਤੇ ਮਸਾਣ ਗਹਿ ਗਹਿ ਕਰਕੇ ਬੋਲਦੇ ਹਨ।
ਡਹਿ ਡਹਿਤ ਡਬਰ ਡਮੰਕਿਅੰ।
ਔਰ ਡਹਿ ਡਹਿ ਕਰਕੇ ਡਮਰੂ ਵੱਜਦੇ ਹਨ।
ਲਹਿ ਲਹਿਤ ਤੇਗ ਤ੍ਰਮੰਕਿਅੰ।
ਔਰ ਤੇਗਾਂ ਲਹਿ ਲਹਿ ਕਰਦੀਆਂ ਨੇ, ਲਿਸ਼ਕਾਰੇ ਮਾਰਦੀਆਂ ਨੇ।
ਧਰਮ ਧਰਮਤ ਸਾਂਗ ਧਮੰਕਿਅੰ।
ਔਰ ਬਰਛੇ ਕਹਿੰਦੇ ਧਰਮ ਧਰਮ ਕਰਕੇ ਚੱਲਦੇ ਹਨ, ਧੜਮ ਧੜਮ ਕਰਕੇ ਛਾਤੀਆਂ ਵਿੱਚ ਵੱਜਦੇ ਹਨ।
ਬਬਕੰਤ ਬੀਰ ਸੋ ਬੰਕਿਅੰ।
ਔਰ ਸੂਰਮੇ ਬੜ੍ਹਕਾਂ ਮਾਰਦੇ ਹਨ।
ਕੰਤ ਬਾਣ ਕਮਾਣਿਅੰ।
ਔਰ ਤੀਰ ਕਮਾਨ ਚੱਲਦੇ ਹਨ।
ਹਰਰੰਤ ਖੇਤ ਖੁਤਰਾਣਿਅੰ।
ਔਰ ਖੱਤਰੀ ਮੈਦਾਨੇ ਜੰਗ 'ਚ ਹੈਰਾਨ ਹੁੰਦੇ ਹਨ।
ਡਹਕੰਤ ਡਾਮਰ ਡੰਕਣੀ।
ਔਰ ਡੌਰੂ ਡਮਕਣੀ, ਇਹ ਡੱਗੇ ਵੱਜਦੇ ਹਨ ਡੌਰੂਆਂ ਤੇ।
ਕਹਿ ਕਹਿਕ ਕੂਕਤ ਜੁਗਣੀ।
ਔਰ ਕੂਕਣੀਆਂ ਮਾਰ ਕੇ ਜੋਗਣੀਆਂ ਜਿਹੜੀਆਂ ਹਨ ਕੂਕਦੀਆਂ ਹਨ।
ਫਟੰਤ ਸਰੋਣਤ ਛਿੱਛਿਅੰ।
ਔਰ ਲਹੂ ਦੀਆਂ ਛਿੱਟਾਂ ਪੈਂਦੀਆਂ ਹਨ।
ਬਰਖੰਤ ਸਾਇਕ ਤਿੱਛਿਅੰ।
ਤਿੱਖੇ ਤੀਰਾਂ ਦੀ ਵਰਖਾ ਹੁੰਦੀ ਹੈ।
ਬਬਕੰਤ ਬੀਰ ਅਨੇਕਿਅੰ।
ਅਨੇਕਾਂ ਸੂਰਮੇ ਭਬਕਾਂ ਮਾਰਦੇ ਹਨ।
ਸਿਕਰੰਤ ਸਿਆਰ ਬਸੇਕਿਅੰ।
ਔਰ ਕਹਿੰਦੇ ਸਿਆਰ ਗਿੱਦੜ ਜਿਹੜੇ ਹਨ, ਉਹ ਆਪਣੀਆਂ ਕੂਕਾਂ ਮਾਰਦੇ ਹਨ।
ਹਰਖੰਤ ਸਰੋਣਤ ਰਿਗਣੀ।
ਲਹੂ ਦੇ ਰੰਗ ਵਿੱਚ ਰੰਗਣ ਵਾਲੀ ਜਿਹੜੀ ਸਰੋਣਤ ਰੰਗਣੀ ਸ਼ਕਤੀ ਹੈ, ਉਹ ਪ੍ਰਸੰਨ ਹੋ ਰਹੀ ਹੈ, ਖੁਸ਼ ਹੋ ਰਹੀ ਹੈ।
ਪਹਿਰੰਤ ਦੇਵ ਅਭੰਗਣੀ।
ਜੋ ਨਾਸ ਤੋਂ ਰਹਿਤ ਹੈ, ਅਭੰਗ, ਜਿਹਦਾ ਨਾਸ ਨਹੀਂ ਹੋ ਸਕਦਾ ਸ਼ਕਤੀ ਦਾ, ਉਹ ਪ੍ਰਸੰਨ ਹੋ ਕੇ ਮੈਦਾਨੇ ਜੰਗ ਵਿੱਚ ਵਿਚਰ ਰਹੀ ਹੈ।
ਬਬਕੰਤ ਕੇਹਰ ਡੋਲਹੀ।
ਔਰ ਉਹਦਾ ਸ਼ੇਰ ਜਿਹੜਾ ਮੈਦਾਨੇ ਜੰਗ 'ਚ ਭਬਕਾਂ ਮਾਰਦਾ ਹੈ।
ਰਣ ਅਭੰਗ ਕਲੋਲਹੀ।
ਤੇ ਮੈਦਾਨੇ ਜੰਗ ਵਿੱਚ ਇਸ ਤਰ੍ਹਾਂ ਦੇ ਕਲੋਲ ਹੋ ਰਹੇ ਨੇ, ਭਾਵ ਥਾਂ ਥਾਂ ਤੇ ਲਹੂ ਦੀਆਂ ਨਦੀਆਂ ਵਗ ਰਹੀਆਂ ਨੇ, ਸੂਰਮਿਆਂ ਦੇ ਅੰਗ ਵੱਢੇ ਟੁੱਕੇ ਪਏ ਹਨ ਤੇ ਸ਼ੇਰ ਮੈਦਾਨੇ ਜੰਗ 'ਚ ਗੱਜ ਰਿਹਾ ਹੈ।
ਢਮ ਢਮਤ ਢੋਲ ਢਮੱਕਿਅੰ।
ਔਰ ਥਾਂ ਥਾਂ ਤੇ ਢੋਲਾਂ ਦੇ ਢਮਾਕੇ ਪੈ ਰਹੇ ਹਨ।
ਧਮ ਧਮਤ ਸਾਂਗ ਧਰਮੰਕਿਅੰ।
ਔਰ ਬਰਛੇ ਜਿਹੜੇ ਹਨ ਧਰਮ ਧਰਮ ਕਰਕੇ ਛਾਤੀਆਂ 'ਚ ਵੱਜਦੇ ਹਨ।
ਬਹਿ ਬਹਿਤ ਕ੍ਰੁੱਧ ਕਿਰਪਾਣਿਅੰ।
ਔਰ ਕਹਿੰਦੇ ਕ੍ਰੋਧ ਵਿੱਚ ਕਿਰਪਾਨਾਂ ਚੱਲਦੀਆਂ ਹਨ।
ਜੂਝੰਤ ਜੋਧ ਜੁਆਣਿਅੰ।
ਔਰ ਯੋਧੇ ਜੂਝ ਰਹੇ ਹਨ।
ਦੋਹਰਾ। ਭਜੀ ਚਮੂ ਸਭ ਦਾਨਵੀ, ਸੁੰਭ ਨਿਰਖ ਨਿਜ ਨੈਣ।
ਜਦੋਂ ਸੁੰਭ ਨੇ ਵੇਖਿਆ ਦਾਨਵਾਂ ਦੀ ਫੌਜ ਦੇ ਪੈਰ ਉਖੜ ਗਏ ਹਨ, ਰਾਖਸ਼ ਭੱਜਣ ਲੱਗ ਪਏ ਹਨ ਮੈਦਾਨੇ ਜੰਗ ਵਿੱਚੋਂ।
ਨਿਕਟ ਬਿਕਟ ਭਟ ਜੇ ਹੁਤੇ, ਤਿਨ ਪ੍ਰਤ ਬੁੱਲਿਓ ਬੈਣ।
ਜਿਹੜੇ ਉਹਦੇ ਕੋਲ ਬੜੇ ਬੜੇ ਸੂਰਮੇ ਬਿਕਟ ਭੱਟ ਸਨ, ਉਹਨਾਂ ਨੂੰ ਕਹਿਣ ਲੱਗਾ।
ਰਾਜ ਛੰਦ। ਨਿਸੁੰਭ ਸੁੰਭ ਕੋਪ ਕੈ।
ਨਿਸੁੰਭ ਤੇ ਸੁੰਭ ਗੁੱਸੇ ਵਿੱਚ ਆ ਕੇ।
ਪਠਿਓ ਸੁਭਾਵ ਰੂਪ ਕੈ।
ਸੁੰਭ ਨੇ ਨਿਸੁੰਭ ਨੂੰ ਭੇਜ ਦਿੱਤਾ, ਛੋਟੇ ਭਰਾ ਨੂੰ ਮੈਦਾਨੇ ਜੰਗ ਲਈ ਤੋਰ ਦਿੱਤਾ।
ਕਹਿਓ ਕਿ ਸ੍ਰੀ ਸੀਘਰ ਜਾਈਓ।
ਕਹਿਣ ਲੱਗਾ, ਨਿਸੁੰਭ ਛੇਤੀ ਜਾਵੀਂ।
ਦੁਰਗਾਹ ਬਾਂਧ ਲਿਆਈਓ।
ਤੇ ਦੁਰਗਾ ਨੂੰ ਬੰਨ੍ਹ ਕੇ ਲੈ ਕੇ ਮੇਰੇ ਸਾਹਮਣੇ ਪੇਸ਼ ਕਰ ਦਵੀਂ।
ਚੜਿਓ ਸੁਸੈਣ ਸੱਜ ਕੈ।
ਕਹਿੰਦੇ ਉਸ ਵੇਲੇ ਆਪਣੀਆਂ ਫੌਜਾਂ ਸਜਾ ਕੇ ਨਿਸੁੰਭ ਚੱਲਿਆ।
ਸਕੋਪ ਸੂਰ ਗੱਜ ਕੈ।
ਬੜੇ ਜੋਧੇ ਨੇ ਗੱਜ ਕੇ ਗਰਜ ਕੇ ਜੈਕਾਰਾ ਗਜਾਇਆ, ਗੱਜ ਕੇ ਮੈਦਾਨੇ ਜੰਗ ਨੂੰ ਤੁਰ ਪਿਆ।
ਬਜੰਤਰ ਬਾਜ ਕੈ।
ਬਸ ਉਹਦੇ ਗੱਜਣ ਨਾਲ ਹੀ ਕਹਿੰਦੇ ਵਾਜੇ ਵੱਜ ਉੱਠੇ।
ਚਲਿਓ ਸੁਰੇਸ਼ ਭਾਜ ਕੈ।
ਔਰ ਇੰਦਰ ਉਹਦੀ ਧਮਕ ਨਾਲ ਹੀ ਡਰ ਕੇ ਭੱਜ ਗਿਆ।
ਅਨੰਤ ਸੂਰ ਸੰਗ ਲੈ।
ਬਹੁਤ ਸਾਰੇ ਸੂਰਮੇ ਨਾਲ ਲੈ ਕੇ।
ਚਲਿਓ ਸੁਦੁੰਦ ਭੀਨ ਦੈ।
ਨਗਾਰੇ ਵਜਾਂਦਾ ਹੋਇਆ ਨਿਸੁੰਭ ਜੰਗ ਨੂੰ ਚੜ੍ਹ ਪਿਆ।
ਹੰਕਾਰ ਸੂਰਮਾ ਭਰੇ।
ਬੜੇ ਹੰਕਾਰ ਨਾਲ ਭਰੇ ਹੋਏ ਸੂਰਮੇ ਨਾਲ ਲੈ ਕੇ ਚੱਲਿਆ।
ਲੋਕ ਦੇਵਤਾ ਡਰੇ।
ਉਹਨਾਂ ਦਾ ਹੰਕਾਰ ਵੇਖ ਕੇ ਦੇਵਤੇ ਡਰ ਗਏ।
ਮਦ ਭਾਰ ਛੰਦ। ਕੰਪਿਓ ਸੁਰੇਸ਼ ਬੋਲਿਓ ਮਹੇਸ਼।
ਕਹਿੰਦੇ ਇੰਦਰ ਡਰ ਗਿਆ ਤੇ ਉਹਨੇ ਸ਼ਿਵ ਜੀ ਮਹਾਰਾਜ ਨੂੰ ਬੁਲਾਇਆ।
ਕਿੰਨੋ ਵਿਚਾਰ ਪੁੱਛੇ ਜੁਝਾਰ।
ਤੇ ਸ਼ਿਵ ਜੀ ਮਹਾਰਾਜ ਨੂੰ ਵਿਚਾਰ ਕਰਕੇ ਆਪਸ ਵਿੱਚ ਸਲਾਹ ਕਰਦੇ ਨੇ ਦੇਵਤੇ।
ਕੀਜੈ ਸੁਮਿੱਤਰ ਕਉਨੇ ਚਰਿਤ੍ਰ।
ਹੇ ਮਿੱਤਰ, ਆਪਾਂ ਹੁਣ ਕੀ ਕਰੀਏ, ਕਿਹੜਾ ਕੰਮ ਕਰੀਏ?
ਜਾ ਤੇ ਸੁਮਾਏ ਜੀਤੈ ਬਨਾਏ।
ਕਿ ਸਾਡੀ ਜਗਤ ਮਾਤ ਚੰਡਕਾ ਜਿੱਤ ਜਾਵੇ, ਮਾਤਾ ਦੁਸ਼ਮਣ ਨੂੰ ਫਤਿਹ ਕਰ ਲਵੇ। ਆਪਾਂ ਕੋਈ ਐਸਾ ਉਪਾਅ ਕਰੀਏ, ਉਹ ਸ਼ਕਤੀ ਦੀ ਸਹਾਇਤਾ ਵਾਸਤੇ ਆਪਣੀਆਂ ਸਾਰੀਆਂ ਸ਼ਕਤੀਆਂ ਲਾ ਦਈਏ।
ਸਕਤਿ ਨਿਕਾਰ ਭੇਜੋ ਅਪਾਰ।
ਆਪਣੀਆਂ ਆਪਣੀਆਂ ਸ਼ਕਤੀਆਂ ਕੱਢ ਕੇ ਭੇਜੋ ਮਾਤਾ ਦੀ ਸਹਾਇਤਾ ਵਾਸਤੇ।
ਸ਼ਤਰਨ ਜਾਏ ਹਨਹਿ ਰਿਸਾਏ।
ਸ਼ਤਰੂ ਨੂੰ ਜਾਏ, ਵੈਰੀ ਨੂੰ ਜਾ ਕੇ ਮਾਰ ਦੇਵੇ ਜਗਤ ਮਾਤ ਚੰਡਕਾ।
ਸੋਈ ਕਾਮ ਕੀਨ ਦੇਵਨ ਪ੍ਰਬੀਨ।
ਸੋ ਉਹੀ ਕੰਮ ਦੇਵਤਿਆਂ ਨੇ ਕੀਤਾ।
ਸਕਤੈ ਨਿਕਾਰ ਭੇਜੀ ਅਪਾਰ।
ਆਪਣੀਆਂ ਆਪਣੀਆਂ ਸ਼ਕਤੀਆਂ ਕੱਢ ਕੇ ਭੇਜ ਦਿੱਤੀਆਂ।
ਬਿਰਦਨ ਰਾਜ ਛੰਦ। ਚਲੀ ਸ਼ਕਤ ਸੀਘਰ ਸੀ।
ਕਹਿੰਦੇ ਉਸ ਵੇਲੇ ਸਾਰੀਆਂ ਸ਼ਕਤੀਆਂ ਬੜੀ ਛੇਤੀ ਨਾਲ ਦੌੜੀਆਂ।
ਕਿਰਪਾਨ ਪਾਣ ਧਾਰ ਕੈ।
ਹੱਥ ਵਿੱਚ ਤਲਵਾਰਾਂ ਢਾਲਾਂ ਲੈ ਕੇ।
ਉਠੇ ਸੁਗ੍ਰਿਧ ਬ੍ਰਿਧ।
ਉਸ ਵੇਲੇ ਬਹੁਤ ਸਾਰੇ ਗਿੱਧ ਜਿਹੜੇ ਹਨ, ਗਿੱਧਾਂ ਮਾਸ ਖਾਣ ਵਾਲੇ ਜਾਨਵਰ।
ਡੌਰ ਡਾਕਣੀ ਡਕਾਰ ਕੈ।
ਔਰ ਡੈਣਾਂ ਡਾਕਣੀਆਂ ਉਸ ਵੇਲੇ ਡਕਾਰ ਮਾਰ ਰਹੀਆਂ ਸਨ ਖੂਨ ਪੀ ਪੀ ਕੇ।
ਹਸੇ ਸੁ ਕੰਕ ਬੰਕਿਅੰ।
ਉਸ ਵੇਲੇ ਜਿਹੜੇ ਕੰਕ ਬੰਕ ਭਾਵ ਚਿੱਟੇ ਕਾਂ, ਚੀਲਾਂ ਜਿਹੜੀਆਂ ਚਿੱਟੀਆਂ ਹਨ, ਗਿੱਧਾਂ ਹਨ, ਇਸ ਤਰ੍ਹਾਂ ਦੇ ਜੀਵ ਹੱਸ ਰਹੇ ਸਨ।
ਕਬੰਧ ਅੰਧ ਉਠਹੀਂ।
ਔਰ ਸੂਰਮਿਆਂ ਦੇ ਧੜ ਜਿਹੜੇ ਹਨ ਉਹ ਵੱਢੇ ਹੋਏ ਧੜਮ ਧੜਮ ਕਰਕੇ ਤਾਂ ਉੱਠ ਉੱਠ ਪੈਂਦੇ ਸਨ।
ਸੇਖ ਦੇਵਤਾ ਅਰ ਬੀਰ।
ਕਹਿੰਦੇ ਉਸ ਨੂੰ ਵੇਖ ਕੇ ਦੇਵਤਾ ਤੇ ਸੂਰਮੇ ਉਹ ਤੀਰਾਂ ਦੀ ਵਰਖਾ ਕਰਨ ਲੱਗੇ।
ਬਾਣ ਧਾਰ ਬੁਠਹੀਂ।
ਬਾਵਲ ਛੰਦ। ਸਭੈ ਸਕਤ ਐਕੈ।
ਸਾਰੀਆਂ ਸ਼ਕਤੀਆਂ ਆ ਕੇ ਸਿਰ ਨਿਵਾ ਕੇ ਨਾਲ ਚੱਲ ਪਈਆਂ ਮਾਤਾ ਦੇ।
ਚਲੀ ਸੀਸ ਨਿਐ ਕੈ। ਮਹਾ ਅਸਤਰ ਧਾਰੇ।
ਸਾਰਿਆਂ ਨੇ ਸ਼ਸਤਰ ਸਜਾਏ ਹੋਏ ਨੇ, ਬੜੇ ਬੜੇ ਜੰਗੀ ਅਸਤਰ ਧਾਰਨ ਕੀਤੇ ਹੋਏ ਨੇ।
ਮਹਾਬੀਰ ਮਾਰੇ।
ਔਰ ਬੜੇ ਬੜੇ ਸੂਰਮਿਆਂ ਨੂੰ ਮਾਰਨਾ ਕੀਤਾ ਹੈ।
ਮੁਖੰ ਰਕਤ ਨੈਣੰ।
ਉਸ ਵੇਲੇ ਮੂੰਹ ਚਿਹਰੇ ਲਾਲ ਸੁਰਖ ਸਨ।
ਬਕੈ ਬੰਕ ਬੈਣੰ।
ਔਰ ਬੜੇ ਕਠੋਰ ਬੋਲ ਬੋਲਦੇ ਸਨ, ਇੱਕ ਦੂਜੀ ਨੂੰ ਗਾਲਾਂ ਕੱਢਦੇ, ਲਲਕਾਰਦੇ ਸਨ।
ਧਰੇ ਅਸਤਰ ਪਾਣੰ।
ਹੱਥਾਂ ਵਿੱਚ ਸ਼ਸਤਰ ਧਾਰਨ ਕੀਤੇ ਹੋਏ ਸਨ।
ਕਟਾਰੀ ਕਿਰਪਾਣੰ।
ਕਟਾਰੀਆਂ ਤੇ ਕਿਰਪਾਨਾਂ ਉਹਨਾਂ ਦੇ ਫੜੀਆਂ ਹੋਈਆਂ ਸਨ।
ਉਤੈ ਦੈਤ ਗਾਜੇ।
ਉਧਰੋਂ ਦੈਂਤ ਗੱਜ ਰਹੇ ਸਨ।
ਤੁਰ੍ਹੀ ਨਾਦ ਬਾਜੇ।
ਔਰ ਉਹਨਾਂ ਨੇ ਬੜੇ ਬੜੇ ਤੁਰ੍ਹੀ ਤੇ ਬੜੇ ਬੜੇ ਵਾਜੇ ਵਜਾਏ ਹਨ ਜੰਗੀ।
ਧਾਰੇ ਚਾਰ ਚਰਮੰ।
ਔਰ ਹੱਥਾਂ ਵਿੱਚ ਢਾਲਾਂ ਫੜੀਆਂ ਹੋਈਆਂ ਹਨ।
ਰਜੇ ਕਰੂਰ ਬਰਮੰ।
ਔਰ ਬੜੇ ਸਖਤ ਸੰਜੋਹਾਂ ਉਹਨਾਂ ਨੇ ਤਗੜੀਆਂ ਸਰੀਰ ਤੇ ਪਹਿਨੀਆਂ ਹੋਈਆਂ ਹਨ।
ਚਹੁ ਓਰ ਗਰਜੇ।
ਔਰ ਚਾਰੇ ਪਾਸੇ ਗੱਜ ਰਹੇ ਹਨ।
ਸਭੈ ਦੇਵ ਲਰਜੇ।
ਉਹਨਾਂ ਨੂੰ ਵੇਖ ਕੇ ਦੇਵਤੇ ਵੀ ਡਰਦੇ ਹਨ।
ਛੁਟੇ ਤਿੱਛ ਤੀਰੰ।
ਦੋਵਾਂ ਪਾਸਿਆਂ ਤੋਂ ਤੀਰ ਤਿੱਖੇ ਚੱਲੇ ਹਨ।
ਫਟੇ ਚੌਰ ਚੀਰੰ।
ਕਹਿੰਦੇ ਇਹਨਾਂ ਨੇ ਚੌਰ ਤੇ ਕੱਪੜੇ ਪਾੜ ਸੁੱਟੇ ਨੇ ਰਾਜਿਆਂ ਦੇ।
ਰਸੰ ਰੁਦਰ ਰਤੇ।
ਉਹ ਕਹਿੰਦੇ ਆ ਰੁਦਰ ਰਸ ਵਿੱਚ ਰਤੇ ਹੋਏ ਸੂਰਮੇ ਲੜ ਰਹੇ ਹਨ।
ਮਹਾ ਤੇਜ ਤੱਤੇ।
ਔਰ ਬੜੇ ਤੱਤੇ ਹਨ, ਬੜੇ ਗੁੱਸੇ ਵਿੱਚ ਹਨ, ਤਪ ਤੇਜ ਦੇ ਨਾਲ ਭਰੇ ਪਏ ਹਨ।
ਕਰੀ ਬਾਨ ਬਰਖੰ।
ਔਰ ਤੀਰਾਂ ਦੀ ਵਰਖਾ ਕਰਦੇ ਹਨ।
ਭਈ ਦੇਵ ਹਰਖੰ।
ਔਰ ਦੇਵੀ ਪ੍ਰਸੰਨ ਹੋ ਕੇ ਯੁੱਧ ਕਰ ਰਹੀ ਹੈ।
ਉਤੇ ਦੇਵ ਮਾਹੈ।
ਇਧਰੋਂ ਦੇਵੀ ਮਾਰਦੀ ਹੈ।
ਉਤੈ ਸਿੰਘ ਫਾਹੈ।
ਉਧਰੋਂ ਸਿੰਘ ਫਾਰੈ। ਇਤੈ ਦੇਵ ਮਾਰੈ, ਉਤੈ ਸਿੰਘ ਫਾਰੈ। ਕਹਿੰਦੇ ਇਧਰੋਂ ਦੇਵੀ ਮਾਰਦੀ ਹੈ, ਉਧਰੋਂ ਸ਼ੇਰ ਉਹਨੂੰ ਪਾੜ ਪਾੜ ਸੁੱਟਦਾ ਹੈ।
ਗਣੰ ਗੂੜ ਗਰਜੇ।
ਉਹ ਕਹਿੰਦੇ ਦੇਵੀ ਦੇ ਗੁਪਤ ਜਿਹੜੇ ਸ਼ਿਵ ਜੀ ਦੇ ਗਣ ਹਨ ਨਾ, ਗਣਪਤੀ ਦੇ, ਉਹ ਗਰਜ ਰਹੇ ਹਨ।
ਸਭੈ ਦੈਤ ਲਰਜੇ।
ਔਰ ਦੈਂਤ ਉਹਨਾਂ ਨੂੰ ਵੇਖ ਕੇ ਡਰ ਰਹੇ ਹਨ।
ਭਈ ਬਾਣ ਬਰਖਾ।
ਦੋਵਾਂ ਪਾਸਿਆਂ ਤੋਂ ਤੀਰਾਂ ਦੀ ਵਰਖਾ ਹੋਈ ਹੈ।
ਜੀਤ ਕਰਖਾ।
ਔਰ ਜਿੱਤ ਦੇ ਗੀਤ ਗਾਏ ਹਨ।
ਸਭੈ ਦੁਸ਼ਟ ਮਾਰੇ।
ਸਾਰੇ ਦੁਸ਼ਟ ਮਾਰ ਦਿੱਤੇ ਹਨ।
ਮਈਆ ਸੰਤ ਉਬਾਰੇ।
ਮਾਤਾ ਨੇ ਸੰਤਾਂ ਨੂੰ ਬਚਾ ਲਿਆ ਹੈ।
ਨਿਸੁੰਭ ਸੰਘਾਰੇ।
ਤੇ ਨਿਸੁੰਭ ਨੂੰ ਵੀ ਮਾਰ ਦਿੱਤਾ ਹੈ।
ਜਲੰ ਦੈਤ ਮਾਰੇ।
ਦੈਂਤਾਂ ਦਾ ਦਲ ਮਾਰ ਸੁੱਟਿਆ ਹੈ।
ਸਭੈ ਦੁਸ਼ਟ ਭਾਜੇ।
ਸਾਰੇ ਦੁਸ਼ਟ ਭੱਜ ਗਏ ਹਨ ਮੈਦਾਨ ਚੋਂ।
ਇਤੈ ਸਿੰਘ ਗਾਜੇ।
ਇਧਰੋਂ ਦੇਵੀ ਦਾ ਸ਼ੇਰ ਗੱਜਿਆ ਹੈ।
ਭਈ ਪੁਹਪ ਬਰਖਾ।
ਔਰ ਫੁੱਲਾਂ ਦੀ ਵਰਖਾ ਹੋਈ ਹੈ।
ਗਾਏ ਜੀਤ ਕਰਖਾ।
ਔਰ ਜਿੱਤ ਦੇ ਗੀਤ ਗਾਏ ਹਨ।
ਜਲੰ ਸੰਤ ਜੰਪੈ।
ਸਾਰੇ ਸੰਤ ਦੇਵੀ ਦੀ ਜੈ ਜੈਕਾਰ ਚੰਡੀ ਦੀ ਕਰਦੇ ਹਨ।
ਤ੍ਰਸੇ ਦੈਤ ਕੰਪੈ।
ਔਰ ਦੈਂਤ ਥਰ ਥਰ ਕੰਬਦੇ ਹਨ। ਇਸ ਤਰ੍ਹਾਂ ਜਗਤ ਮਾਤ ਚੰਡਕਾ ਨੇ ਨਿਸੁੰਭ ਨੂੰ ਮਾਰਨਾ ਕੀਤਾ ਹੈ। ਇਤਿ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਨਿਸੁੰਭ ਬਧੈ ਪੰਚਮੋ ਧਿਆਇ ਸੰਪੂਰਨ ਮਸਤ ਸ਼ੁਭਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।